ਸਵਾਗਤ ਹੈ ਤੁਹਾਡਾ stichnow channel ਤੇ। ਅੱਜ ਅਸੀਂ ਤੁਹਾਨੂੰ ਵਲਾਂ ਵਾਲੀ ਜਿਹੜੀ frock ਆ ਉਹ ਦੱਸਾਂਗੇ। ਸਭ ਤੋਂ ਪਹਿਲਾਂ ਜਿਹੜਾ ਪੰਜ ਮੀਟਰ ਕੱਪੜਾ ਸੀ ਆਪਣੇ ਕੋਲੇ, ਪੰਜ ਮੀਟਰ ਦੇ ਵਿੱਚੋਂ ਆਪਾਂ ਦੋ ਮੀਟਰ ਜਿਹੜਾ ਅਲੱਗ ਕਰਤਾ ਇਹ ਕੱਪੜਾ, ਇਹਦਾ ਆਪਾਂ ਪਜਾਮਾ ਬਣਾਵਾਂਗੇ। ਹੁਣ ਜਿਹੜਾ ਆਪਾਂ ਬਲਾਊਜ਼ ਦੀ ਕਟਿੰਗ ਕਰਾਂਗੇ, ਬਲਾਊਜ਼ ਆਪਣਾ ਛਾਤੀ ਦੇ ਅਕੋਰਡਿੰਗ ਰੱਖਣਾਗਾ। ਛਾਤੀ ਜਿਹੜੀ ਆਪਣੀ ਉੱਨੀ ਇੰਚ, ਆਪਾਂ ਵੀਹ ਇੰਚ ਕੱਪੜਾ ਰੱਖਣਾ। ਇਹ ਇਹ ਆਪਣਾ ਦਸ ਇੰਚ ਕੱਪੜਾ ਗਾ, ਵੀਹ ਦਾ ਅੱਧ ਦਸ ਇੰਚ, ਦਸ ਤੇ ਆਪਾਂ ਜਿਹੜਾ ਨਿਸ਼ਾਨੀ ਲਾ ਲਈ, ਇਸ ਤਰ੍ਹਾਂ ਮਾਰਜਨ ਲਾ ਲਿਆ। ਲੈਂਥ ਆ ਜਿਹੜੀ ਆਪਾਂ ਬਲਾਊਜ਼ ਦੀ ਉਹ ਰੱਖਣੀ ਹੈਗੀ ਪੰਦਰਾਂ, ਆਪਾਂ ਇੱਕ ਇੰਚ ਜਿਹੜਾ ਵੱਧ ਰੱਖਾਂਗੇ, ਸੋਲਾਂ ਇੰਚ ਜਿਹੜਾ ਮਾਰਨਾ ਗਾ, ਸੋਲਾਂ ਇੰਚ ਜਿਹੜੀ ਲੈਂਥ ਰੱਖਣੀ ਹੈ ਬਲਾਊਜ਼ ਦੀ। ਇਸ ਤਰ੍ਹਾਂ ਸੋਲਾਂ ਤੇ ਆਪਾਂ ਨਿਸ਼ਾਨੀ ਲਾ ਲਈ, ਫਿਰ ਆਪਾਂ ਇਸ ਨੂੰ ਇਦਾਂ ਮਿਲਾ ਲੈਣਾ। ਉੱਪਰੋਂ ਇਹ ਕੁੜਤੀ ਦੀ ਤਰ੍ਹਾਂ ਹੀ ਕੱਟਿਆ ਜਾਂਦਾ, ਬਸ ਕਮਰ ਤੋਂ ਥੋੜਾ ਜਿਹਾ ਡਾਊਨ ਰੱਖਣਾ ਹੁੰਦਾ ਗਾ। ਹੁਣ ਆਪਾਂ ਜਿਹੜਾ ਇਹਦਾ ਤੀਰਾ ਕੱਟਾਂਗੇ, ਪਹਿਲਾਂ ਆਪਾਂ ਇਸ ਨੂੰ ਕੱਟ ਕਰ ਲੈਨੇ ਹੈਗੇ ਇਸ ਤਰ੍ਹਾਂ। ਇਸ ਤਰ੍ਹਾਂ ਜਿਹੜਾ ਆਪਾਂ ਬਲਾਊਜ਼ ਦਾ ਕੱਪੜਾ ਜਿਹੜਾ ਹੁਣ ਅਲੱਗ ਕਰ ਲਿਆ, ਪਜਾਮੇ ਦਾ ਪਹਿਲਾਂ ਅਲੱਗ ਕੀਤਾ ਸੀ, ਹੁਣ ਆਪਾਂ ਜਿਹੜਾ ਬਲਾਊਜ਼ ਕੱਢਣਾ ਗਾ, ਬਲਾਊਜ਼ ਕੱਢ ਲਿਆ ਆਪਾਂ। ਬਲਾਊਜ਼ ਦਾ ਹੁਣ ਜਿਹੜਾ ਤੀਰਾ ਦੱਸਾਂਗੇ ਤੁਹਾਨੂੰ। ਤੀਰਾ ਇਹਨਾਂ ਦਾ ਹੈਗਾ ਤੇਰਾਂ ਇੰਚ, ਆਪਾਂ ਚੌਦਾਂ ਇੰਚ ਕੱਟਣਾ ਗਾ, ਇੱਕ ਇੰਚ ਜਿਹੜਾ ਵੱਧ ਕੱਟਣਾ। ਤੇਰਾਂ ਆਪਾਂ ਚੌਦਾਂ ਇੰਚ ਜਿਹੜਾ ਕੱਟਾਂਗੇ ਇਸ ਤਰ੍ਹਾਂ। ਨੀਚੇ ਤੋਂ ਵੀ ਸੱਤ ਇੰਚ ਜਿਹੜਾ ਆਪਣਾ ਡਾਊਨ ਰੱਖਣਾ। ਸਾਢੇ ਕੁ ਅੱਠ ਇੰਚ ਜਿਹੜਾ ਇਹਨਾਂ ਦਾ ਮੋਢਾ ਗਾ, ਆਪਾਂ ਸੱਤ ਇੰਚ ਰੱਖਣਾ ਗਾ। ਇਸ ਤਰ੍ਹਾਂ ਦੋ ਇੰਚ ਜਿਹੜੀ ਆਪਾਂ ਗਲਾਈ ਬਣਾਉਣੀ ਆ ਮੋਢੇ ਦੀ, ਆਪਾਂ ਤੋਂ ਗਲਾਈ ਪਾ ਦੇਣੀ ਇਸ ਤਰ੍ਹਾਂ। ਹੁਣ ਜਿਹੜਾ ਆਪਾਂ ਅਗਲਾ ਫਰੰਟ ਵਾਲਾ ਹਿੱਸਾ ਹੁੰਦਾ, ਉਹਦੇ ਆਪਾਂ ਅੰਦਰ ਇੱਕ ਅੱਧਾ ਇੰਚ ਜਿਹੜੀ ਗਲਾਈ ਪਾਉਣੀ ਹੁੰਦੀ ਹੈਗੀ, ਇੱਦਾਂ ਅੱਧਾ ਕੁ ਇੰਚ ਉੱਪਰੋਂ ਜਿਹੜਾ ਆਪਾਂ ਇਹਦੇ ਨਾਲ ਹੀ ਐਡ ਕਰਨਾ ਹੁੰਦਾ ਗਾ। ਇਹਦੀ ਜਿਹੜੀ ਗਲਾਈ ਹੈਗੀ ਇਹ ਇੱਕ ਇੰਚ ਤੇ ਪਾ ਸਕਦੇ ਹਾਂ।
ਇਸ ਤਰ੍ਹਾਂ। ਹੁਣ ਜਿਹੜਾ ਆਪਾਂ ਇਹਦੀ ਕਟਾਈ ਕਰਾਂਗੇ ਇਸ ਤਰ੍ਹਾਂ ਇਸ ਤਰ੍ਹਾਂ ਜਿਹੜੇ ਮੋਢੇ ਕੱਟਤੇ ਹੈਗੇ, ਫਾਲਤੂ ਕੱਪੜਾ ਜਿਹੜਾ ਆਪਾਂ ਲਾਹ ਸਕਦੇ ਆਂਗੇ। ਛਾਤੀ ਤੇ ਨਿਸ਼ਾਨੀ ਲਾਵਾਂਗੇ, ਉੱਨੀ ਇੰਚ ਇਹਨਾਂ ਦੀ ਛਾਤੀ ਹੈਗੀ, ਸਾਢੇ ਨੌ ਇੰਚ ਤੇ ਨਿਸ਼ਾਨੀ ਲਾਉਣੀ ਆਪਾਂ। ਆਪਾਂ ਇਹਦਾ ਅੱਧ ਕਰਕੇ ਆਪਾਂ ਨਿਸ਼ਾਨੀ ਲਾ ਸਕਦੇ, ਕਈ ਵਾਰੀ ਨਹੀਂ ਪਤਾ ਲੱਗਦਾ ਗਾ। ਉੱਨੀ ਇੰਚ ਆਪਾਂ ਇਹਦਾ ਅੱਧ ਬਣਾਇਆ ਗਾ, ਉੱਨੀ ਤੇ ਲਿਆ ਕੇ ਜਿਹੜਾ ਸਾਢੇ ਨੌ ਇੰਚ ਆਇਆ ਗਾ। ਇਸ ਤਰ੍ਹਾਂ ਕਈ ਵਾਰੀ ਭੈਣਾਂ ਕਹਿੰਦੀਆਂ ਸਾਨੂੰ ਪਤਾ ਨਹੀਂ ਅੱਧ ਕਿਸ ਤਰ੍ਹਾਂ ਬਣਾਉਣਾ ਹੁੰਦਾ ਗਾ। ਇਸ ਤਰ੍ਹਾਂ ਜਿਵੇਂ ਉੱਨੀ ਆ ਗਿਆ, ਇੱਦਾਂ ਰੱਖ ਕੇ ਇੰਚੀ ਟੇਪ ਫਸਟ ਤੋਂ ਸਾਢੇ ਨੌ ਇੰਚ ਇਹਦਾ ਜਿਹੜਾ ਅੱਧ ਆ ਜਾਣਾ। ਇਸ ਤਰ੍ਹਾਂ ਸਾਢੇ ਨੌ ਇੰਚ 'ਤੇ ਆਪਾਂ ਜਿਹੜੀ ਨਿਸ਼ਾਨੀ ਲਾਤੀ ਹੈ। ਫਿਰ ਆਪਾਂ ਇਹਨਾਂ ਦੀ ਕਮਰ ਦੀ ਨਿਸ਼ਾਨੀ ਲਾਵਾਂਗੇ। ਕਮਰ ਇਹਨਾਂ ਦੀ ਸੀਗੀ ਸਾਢੇ ਸੋਲਾਂ ਇੰਚ, ਸਵਾ ਅੱਠ 'ਤੇ ਜਿਹੜੀ ਨਿਸ਼ਾਨੀ ਲਾਉਣੀ ਆ ਆਪਾਂ ਇੱਦਾਂ ਸਵਾ ਅੱਠ 'ਤੇ ਇਸ ਤਰ੍ਹਾਂ ਜਿਹੜੀ ਮਿਲਾ ਕੇ ਨੀਚੇ ਆਪਾਂ ਇਸ ਤਰ੍ਹਾਂ ਕੁੜਤੀ ਦੇ ਅਕੋਰਡਿੰਗ ਹੀ ਕਾਟ ਪਾਉਣੀ ਹੈਗੀ, ਗਲਾਈ ਦੇਣੀ ਉਸ ਤਰ੍ਹਾਂ ਹੀ, ਸੌਰੀ ਉੱਦਾਂ ਹੀ ਗਲਾਈ ਦੇ ਦੇਣੀ ਹੈ। ਇੱਦਾਂ ਜਿਹੜੀ frock ਦੀ ਕਟਿੰਗ ਆ ਜਾਣੀ ਹੈਗੀ। frock ਦੇ ਵਾਲ ਪਾਉਣੇ ਉਹ ਦੱਸਾਂਗੇ। ਬਲਾਊਜ਼ ਆਪਾਂ ਰੈਡੀ ਕਰ ਲਿਆ, ਨਿਸ਼ਾਨਾਂ ਇਹਦੇ ਆਪਾਂ ਇਸ ਤਰ੍ਹਾਂ ਲਾ ਲਈਆਂ। ਹੁਣ ਤੁਹਾਨੂੰ ਵਾਲ ਦੱਸਾਂਗੇ ਕਿਸ ਤਰ੍ਹਾਂ ਪੈਂਦੇ ਹੈਗੇ। ਇਸ ਤਰ੍ਹਾਂ ਜਿਹੜਾ ਆਪਾਂ ਕੱਪੜਾ ਲੈ ਲਿਆ ਗਾ, ਇੰਨਾ ਵਿਰਲੇ ਵਾਲ ਪਾਵਾਂਗੇ। ਇੰਨੀ ਜਿਹੜੀ ਇੱਕ ਇੰਚ ਦੀ ਜਿਹੜੀ ਸਪੇਸ ਰੱਖਣੀ ਹੁੰਦੀ ਇਹਦੇ ਵਿੱਚ, ਇਸ ਤਰ੍ਹਾਂ ਇੱਕ ਇੰਚ ਦੀ ਜਿਹੜੀ ਸਪੇਸ ਤੋਂ ਵਾਲ ਚੱਕਣਾ ਗਾ। ਇੱਕ ਇੰਚ ਜਿਹੜੀ ਅੱਗੇ ਆਪਾਂ ਡੇਢ ਕੁ ਇੰਚ ਜਿਹੜਾ ਆਪਾਂ ਕੱਪੜਾ ਛੱਡਣਾ ਹੁੰਦਾ ਗਾ ਇਹ। ਉਸ ਤੋਂ ਬਾਅਦ ਜਿਹੜੇ ਵਾਲ ਸਟਾਰਟ ਕਰਾਂਗੇ ਆਪਾਂ ਥੋੜ੍ਹੇ ਜਿਹੇ ਵਿਰਲੇ ਵਾਲ ਪਾਵਾਂਗੇ ਇਹਦੇ ਵਿੱਚ। ਇਸ ਤਰ੍ਹਾਂ ਜਿਹੜੇ ਵਾਲ ਪਾਉਣੇ ਵਿਰਲੇ ਵਿਰਲੇ। ਜੇਕਰ ਆਪਣੇ ਕੋਲ ਕੱਪੜਾ ਜ਼ਿਆਦਾ ਫਿਰ ਤਾਂ ਆਪਾਂ ਸੰਘਣੇ ਪਾ ਲੈਂਦੇ ਹਾਂ, ਆਪਣੇ ਕੋਲ ਥੋੜ੍ਹਾ ਜਿਹਾ ਕੱਪੜਾ ਘੱਟ ਆਪਾਂ ਘੱਟ ਕੱਪੜੇ ਦੇ ਵਿੱਚ ਹੀ ਵਾਲ ਪਾਉਣੇ ਦੱਸਦੇ ਹਾਂ ਕਿਸ ਤਰ੍ਹਾਂ ਜਿਹੜੇ ਵਾਲ ਫੋਲਡ ਕਰਨੇ ਹੈਗੇ। ਸਤਾਰਾਂ ਕੁ ਇੰਚ ਜਿਹੜੀ ਇਹਨਾਂ ਦੀ ਕਮਰ ਆ ਗਈ, ਕਮਰ ਦੇ ਅਕੋਰਡਿੰਗ ਵਾਲ ਪਾਵਾਂਗੇ।
ਜਿਹੜਾ ਆਪਾਂ ਦੂਜੇ ਪੱਲੇ ਤੇ ਵਲ ਪਾਵਾਂਗੇ, ਦਸ ਵਲ ਪਏ ਆਪਣੇ ਅਗਲੇ ਪੱਲੇ ਤੇ, ਥੋੜ੍ਹਾ ਜਿਹਾ ਕੱਪੜਾ ਘੱਟ ਕਰਕੇ ਆਪਾਂ ਵਿਰਲੇ ਵਲ ਪਾਏ ਆ ਉਹਦੇ 'ਚ। ਤੇ ਉਸ ਤਰ੍ਹਾਂ ਹੀ ਡੇਢ ਇੰਚ ਇੱਧਰ ਨਿਸ਼ਾਨੀ ਲਾਉਣੀ ਹੈ ਤੇ ਡੇਢ ਹੀ ਆਪਾਂ ਇੱਧਰ ਲਾਵਾਂਗੇ। ਡੇਢ ਹੀ ਆਪਾਂ ਇੱਧਰ ਲਾ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਡੇਢ ਡੇਢ ਇੰਚ ਜਿਹੜਾ ਆਪਾਂ ਕੱਪੜਾ ਛੱਡਣਾ ਹੈਗਾ ਸਾਈਡਾਂ ਤੇ। ਇਸ ਤਰ੍ਹਾਂ ਇੱਥੋਂ ਵਲ ਚੱਕਣਾ, ਜਿਹੜਾ ਆਪਣਾ ਨਿਸ਼ਾਨੀ ਲਾਈ ਹੋਈ ਹੈਗੀ। ਅੱਧਾ ਇੰਚ ਇੱਥੇ ਹੈਗੀ ਨਿਸ਼ਾਨੀ ਆਪਣੀ, ਤੇ ਜਿਹੜਾ ਵਿਚਾਲੇ ਆਪਾਂ ਇੱਕ ਇੰਚ ਦਾ ਫਾਸਲਾ ਰੱਖਿਆ ਹੋਇਆ, ਇਹ ਨਿਸ਼ਾਨੀ ਤੇ ਵਲ ਰੱਖਣਾ ਇੱਦਾਂ। ਇੱਥੇ ਵਲ ਪੈ ਗਿਆ। ਹੁਣ ਆਪਾਂ ਵਲ ਪਾਵਾਂਗੇ। ਆਪਾਂ ਜਿਹੜੇ ਬਲਾਊਜ਼ ਦੇ ਨਾਲ ਵਲ ਆਪਣੇ ਜਿਹੜੇ ਜੁਆਇਨ ਕਰ ਲਏ, ਹੁਣ ਆਪਾਂ ਫਿਟਿੰਗ ਲਾਵਾਂਗੇ। ਫਿਟਿੰਗ ਸਾਰੀ ਐਂਡ ਤੱਕ ਲਾਵਾਂਗੇ, ਮੋਢਿਆਂ ਤੋਂ ਲੈ ਕੇ। ਫਿਟਿੰਗ ਦਿਖਾਉਂਦੇ ਹਾਂ। ਇਸ ਤਰ੍ਹਾਂ ਫਿਟਿੰਗ ਦੀ ਨਿਸ਼ਾਨੀ ਹੈ ਜਿਹੜੀ ਆਪਣੀ ਲੱਗੀ ਹੋਈ ਹੈ, ਇਸ ਤਰ੍ਹਾਂ ਨਾਲ ਹੀ ਅਟੈਚ ਕਰਨਾ। ਜਿਹੜੀ ਆਹ ਚੀਜ਼ ਹੈ ਇਹ ਬਰਾਬਰ ਆਉਣੀ ਚਾਹੀਦੀ ਹੈ। ਆਪਣਾ ਸੀਨਾ ਸੀਨਾ ਜਿਹੜੀਆਂ ਇਹ ਬਰਾਬਰ ਆਉਣੀਆਂ ਚਾਹੀਦੀਆਂ। ਤਣੀਆਂ ਵੀ ਲਾ ਸਕਦੇ ਹਾਂ ਆਪਾਂ ਇਸ ਦੇ ਵਿੱਚ, ਤੇ ਆਪਾਂ ਸਿੱਧੀ ਵੀ ਬਣਾ ਸਕਦੇ ਹਾਂ ਇਹਨੂੰ ਫਿਟਿੰਗ ਦੇ ਅਕੋਰਡਿੰਗ। ਲੂਜ ਰੱਖਣੀ ਹੈ ਤਾਂ ਆਪਾਂ ਤਣੀਆਂ ਲਾ ਸਕਦੇ ਹਾਂ। ਤਣੀਆਂ ਦੇ ਨਾਲ ਜਿਹੜੀ ਫਿਟਿੰਗ ਬਣ ਜਾਂਦੀ ਹੈ। ਆਪਾਂ ਤਣੀਆਂ ਨਹੀਂ ਲਾਈਆਂ ਇਹਦੇ ਵਿੱਚ, ਆਪਾਂ ਸਿੱਧੀ ਹੀ ਰੱਖੀ ਹੈਗੀ ਇਹ ਜਿਹੜੀ ਸਿੱਧੀ ਸੀਨ ਲੱਗੀ। ਹੁਣ ਆਪਾਂ ਜਿਹੜਾ ਦੂਜੇ ਪਾਸੇ ਫਿਟਿੰਗ ਲਾਵਾਂਗੇ। ਪੱਲੇ ਦੇ ਉੱਤੇ ਜਿਹੜੇ ਆਪਣੇ ਆ ਬਰਾਬਰ ਆਏ। ਇਸ ਤਰ੍ਹਾਂ ਜਿਹੜੀ ਸਫਾਈ ਦੇ ਨਾਲ ਆਪਾਂ ਸੀਨ ਲਾ ਲੈਣੀ ਆ। ਇਸ ਤਰ੍ਹਾਂ ਸੀਨਾਂ ਜਿਹੜੀਆਂ ਆਪਣੀਆਂ ਲੱਗ ਚੁੱਕੀਆਂ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਬਣੀਆਂ। ਇਸ ਤਰ੍ਹਾਂ ਜਿਹੜੀ ਇਹ ਬਣ ਗਈ। ਆਪਾਂ ਇਹਦੇ ਵਿੱਚ ਤਣੀਆਂ ਵੀ ਲਾ ਸਕਦੇ ਹਾਂ ਤੇ ਇਸ ਤਰ੍ਹਾਂ ਵੀ ਰੱਖ ਸਕਦੇ ਹਾਂ। ਇਸ ਤਰ੍ਹਾਂ ਜਿਹੜੀ ਲੈਸ ਲਾਈ ਆ ਆਪਾਂ ਘੇਰੇ ਤੇ, ਇਸ ਤਰ੍ਹਾਂ ਜਿਹੜੀ ਇਹ ਰੈਡੀ ਹੋ ਗਈ ਲੈਸ ਲੱਗ ਕੇ।